ਸਾਰੇ ਹੀ ਵਿਦਿਆਰਥੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਟੂਡੈਂਟ, ਅੱਜ ਮੈਂ 12ਵੀਂ ਜਮਾਤ ਦਾ ਇਲੈਕਟਿਵ ਪੰਜਾਬੀ ਦਾ ਪਾਠ ਹੈਗਾ ਮੁੱਢਲੀ ਅਵਸਥਾ ਤੇ ਮਿਡਲ ਦੀ ਪੜ੍ਹਾਈ, ਇਸ ਟੌਪਿਕ ਨੂੰ ਤੁਹਾਡੇ ਸਾਹਮਣੇ ਲੈ ਕੇ ਆਈ ਹਾਂ। ਠੀਕ ਹੈ, ਇਹਨੂੰ ਐਕਸਪਲੇਨ ਕਰਕੇ ਸਮਝਾਉਂਗੀ। ਕੋਸ਼ਿਸ਼ ਕਰੂੰਗੀ ਬੇਟਾ ਮੈਂ ਇਸ ਢੰਗ ਨਾਲ ਸਮਝਾਵਾਂ ਕਿ ਤੁਹਾਨੂੰ ਨਾਲ ਦੀ ਨਾਲ ਸਾਰੇ ਦੇ ਸਾਰੇ ਪ੍ਰਸ਼ਨ ਉੱਤਰ ਜਿਹੜੇ ਆ ਉਹ ਯਾਦ ਹੋ ਜਾਣ। ਪਾਠ ਨੂੰ ਕਰਨ ਤੋਂ ਪਹਿਲਾਂ ਬੇਟਾ ਆਪਾਂ ਅਪ੍ਰੈਲ ਤੇ ਮਈ ਦੇ ਸਿਲੇਬਸ ਉੱਤੇ ਇੱਕ ਝਲਕ ਮਾਰੀਏ। ਦੇਖੋ ਬੇਟਾ, ਤੁਹਾਡੀਆਂ ਤਿੰਨ ਕਿਤਾਬਾਂ ਵਾ। ਹੁਣ ਤੱਕ ਤੁਸੀਂ 12ਵੀਂ ਚ ਹੋਗੇ, ਤੁਹਾਨੂੰ ਪਤਾ ਲੱਗ ਗਿਆ ਹੋਣਾ। ਠੀਕ ਆ, ਮੱਧਕਾਲੀਨ ਪੰਜਾਬੀ ਕਾਵਿ, ਇਹਦੇ ਵਿੱਚ ਦੇਖੋ ਸੂਫੀ ਕਾਵਿ ਤੇ ਗੁਰਮਤਿ ਕਾਵਿ, ਇਹ ਦੋ ਦੋ ਕਾਵਿ ਦੇ ਕੁਝ ਕਵੀ ਐਡ ਕੀਤੇ ਗਏ ਸਿਲੇਬਸ ਦੇ ਵਿੱਚ। ਜਿਵੇਂ ਸੂਫੀ ਕਾਵਿ ਦਾ ਸ਼ੇਖ ਫਰੀਦ, ਵਜੀਦ, ਸ਼ਾਹ ਹੁਸੈਨ ਤੇ ਸੁਲਤਾਨ ਬਾਹੂ। ਗੁਰਮਤਿ ਕਾਵਿ ਦੇ ਕਵੀ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਸ੍ਰੀ ਗੁਰੂ ਅੰਗਦ ਦੇਵ ਜੀ, ਇਹ ਐਡ ਕੀਤੇ ਗਏ ਆ। ਠੀਕ ਆ, ਦੂਜੀ ਕਿਤਾਬ ਹੈਗੀ ਤੁਹਾਡੀ ਆਪ ਬੀਤੀਆਂ। ਇਸ ਕਿਤਾਬ ਦੇ ਵਿੱਚ ਤਿੰਨ ਪਾਠ ਆ ਤੁਹਾਡੇ, ਐਬਟਾਬਾਦ, ਮੁੱਢਲੀ ਅਵਸਥਾ ਤੇ ਮਿਡਲ ਦੀ ਪੜ੍ਹਾਈ, ਧੂੜ ਭਰੇ ਰਾਹ, ਇਹ ਤਿੰਨ ਪਾਠ ਐਡ ਕੀਤੇ ਗਏ ਆ। ਉਸ ਤੋਂ ਬਾਅਦ ਤੀਜੀ ਕਿਤਾਬ ਹੈਗੀ ਸਾਹਿਤ ਬੋਧ। ਸਾਹਿਤ ਬੋਧ ਦੇ ਵਿੱਚ ਕਵਿਤਾ, ਨਾਟਕ, ਇਹ ਤੁਹਾਡੇ ਸਾਹਿਤ ਰੂਪ ਐਡ ਕੀਤੇ ਗਏ ਆ। ਠੀਕ ਆ ਜੀ। ਉਸ ਤੋਂ ਬਾਅਦ ਛੰਦ, ਛੰਦ ਦੇ ਵਿੱਚ ਕਬਿਤ, ਕੋਰੜਾ, ਦੋਹਰਾ ਤੇ ਚੌਪਈ, ਇਹ ਚੀਜ਼ਾਂ ਐਡ ਕੀਤੀਆਂ ਗਈਆਂ। ਇਹ ਸੀਗਾ ਬੇਟਾ ਤੁਹਾਡਾ ਅਪ੍ਰੈਲ ਤੇ ਮਈ ਦਾ ਸਿਲੇਬਸ। ਅਗਰ ਤੁਹਾਨੂੰ ਨਹੀਂ ਪਤਾ ਤਾਂ ਤੁਸੀਂ ਇਹਨੂੰ ਨੋਟ ਕਰ ਲੈਣਾ ਆਪਣੀਆਂ ਕਾਪੀਜ਼ ਦੇ ਉੱਤੇ। ਅੱਜ ਹੁਣ ਆਪਾਂ ਕਰੀਏ, ਦੇਖੋ ਬੇਟਾ, ਐਬਟਾਬਾਦ ਹੈ ਜਿਹੜਾ ਮੈਂ ਆਲਰੇਡੀ ਐਕਸਪਲੇਨ ਕਰ ਚੁੱਕੀ ਹਾਂ। ਠੀਕ ਆ, ਤੁਸੀਂ ਉਹ ਮੇਰਾ ਲੈਕਚਰ ਸੁਣ ਸਕਦੇ ਹੋ। ਤੇ ਜਿਹੜਾ ਹੈਗਾ ਅਗਲਾ ਪਾਠ ਹੈਗਾ ਮੁੱਢਲੀ ਅਵਸਥਾ ਤੇ ਮਿਡਲ ਦੀ ਪੜ੍ਹਾਈ, ਇਹਨੂੰ ਅੱਜ ਮੈਂ ਐਕਸਪਲੇਨ ਕਰਕੇ ਸਮਝਾਉਂਗੀ ਤੁਹਾਨੂੰ। ਠੀਕ ਹੈ, ਇਹਦੇ ਵਿੱਚੋਂ ਆਪਾਂ ਇੱਕ ਪਾਰਟ ਕਰਾਂਗੇ ਮੁੱਢਲੀ ਅਵਸਥਾ, ਤੇ ਜਿਹੜਾ ਦੂਜਾ ਪਾਰਟ ਆ ਮਿਡਲ ਦੀ ਪੜ੍ਹਾਈ, ਇਹ ਆਪਾਂ ਅਗਲੇ ਲੈਕਚਰ 'ਚ ਕਰਾਂਗੇ। ਆਜੋ ਫਿਰ ਕਰਦੇ ਹਾਂ ਸਟਾਰਟ। ਮੁੱਢਲੀ ਅਵਸਥਾ ਨੂੰ ਪੜ੍ਹਨ ਤੋਂ ਪਹਿਲਾਂ, ਠੀਕ ਆ, ਤੁਹਾਨੂੰ ਜਿਹਨੇ ਪਾਠ ਲਿਖਿਆ ਉਹਦੇ ਬਾਰੇ ਜ਼ਰੂਰ ਪਤਾ ਹੋਣਾ ਚਾਹੀਦਾ। ਇਹ ਪਾਠ ਲਿਖਿਆ ਬੇਟਾ Principal teja singh ਨੇ। ਸਾਰਾ ਤੁਹਾਡੀ ਬੁੱਕ ਦੇ ਵਿੱਚ ਦੱਸਿਆ ਹੋਇਆ, ਉਹਨਾਂ ਦੇ ਪਿਤਾ ਦਾ ਨਾਮ, ਜਨਮ ਸਥਾਨ, ਵਿੱਦਿਆ, ਕੰਮ ਕਿੱਤਾ। ਠੀਕ ਆ, ਮੇਨਲੀ ਉਹ ਹੈ ਕਿਸੇ ਇੱਕ ਗਦਕਾਰ ਦੇ ਤੌਰ ਤੇ ਜਾਣਿਆ ਜਾਂਦਾ ਸੀ ਉਹਨਾਂ ਨੂੰ। ਠੀਕ ਆ, ਗਦਕਾਰ ਕੌਣ ਹੁੰਦਾ? ਜਿਹੜਾ ਕਵਿਤਾ ਨਹੀਂ ਲਿਖਦਾ। ਠੀਕ ਆ, ਬਾਕੀ ਸਾਰਾ ਕੁਝ ਲਿਖਦੇ ਆ, ਕਵਿਤਾ ਨਹੀਂ ਲਿਖਦੇ ਉਹ। ਜਿਹੜੇ ਕਵਿਤਾ ਲਿਖਦੇ ਉਹ ਕਵੀ ਹੁੰਦੇ ਆ। ਠੀਕ ਆ, ਤੇ ਉਹਨਾਂ ਨੇ ਕਾਫੀ ਰਚਨਾਵਾਂ ਲਿਖੀਆਂ, ਜਿਵੇਂ ਸਹਿਜ ਸੁਭਾਅ, ਨਵੀਆਂ ਸੋਚਾਂ, ਸੱਭਿਆਚਾਰਕ ਗੁਸਲਖਾਨਾ ਤੇ ਹੋਰ ਲੇਖ, ਸਾਹਿਤ ਦਰਸ਼ਨ। ਉਹਨਾਂ ਨੇ ਇੱਕ ਪੰਜਾਬੀ ਕੋਸ਼ ਵੀ ਤਿਆਰ ਕੀਤਾ। ਠੀਕ ਆ, ਇਹ ਜਿਹੜਾ ਪਾਠ ਆ ਬੇਟਾ ਮੁੱਢਲੀ ਅਵਸਥਾ ਤੇ ਮਿਡਲ ਦੀ ਪੜ੍ਹਾਈ, ਇਹ ਲਿਆ ਗਿਆ Principal teja singh ਦੀ ਸਵੈ ਜੀਵਨੀ ਆਰਸੀ ਦੇ ਵਿੱਚੋਂ। ਹੁਣ ਸਵੈ ਜੀਵਨੀ ਕੀ ਹੁੰਦਾ? ਜਿਹੜੀ ਲੇਖਕ ਨੇ ਆਪਣੇ ਜੀਵਨ ਦੇ ਉੱਤੇ ਜਿਹੜੀ ਰਚਨਾ ਲਿਖੀ ਹੁੰਦੀ ਆ ਉਹਨੂੰ ਸਵੈ ਜੀਵਨੀ ਕਹਿੰਦੇ ਆ। ਠੀਕ ਆ, ਆਰਸੀ ਉਹਨਾਂ ਦੀ ਸਵੈ ਜੀਵਨੀ ਦਾ ਨਾਮ ਆ, ਉਹਦੇ ਵਿੱਚੋਂ ਇਹ ਪਾਠ ਲਿਆ ਗਿਆ ਵਾ, ਠੀਕ ਆ। ਇਹਦੇ ਵਿੱਚ ਕੀ ਦੱਸਿਆ ਉਹਨਾਂ ਨੇ? ਉਹਨਾਂ ਨੇ ਦੱਸਿਆ, ਮੁੱਢਲੇ ਜੀਵਨ ਦੀਆਂ ਅਨੇਕਾਂ ਔਂਕੜਾਂ ਦੇ ਬਾਵਜੂਦ ਪੜ੍ਹਨ ਦੀ ਪ੍ਰਬਲ ਇੱਛਾ ਦਿਖਾਈ ਦਿੰਦੀ ਹੈ। ਇਹਦੇ ਵਿੱਚ ਕੀ ਆ, ਇਸ ਪਾਠ ਨੂੰ ਪੜ੍ਹ ਕੇ ਸਾਨੂੰ ਇਹ ਪਤਾ ਲੱਗਣਾ ਵੀ ਉਹਨਾਂ ਦੇ ਜੀਵਨ ਦੇ ਵਿੱਚ ਕਿੰਨੀਆਂ ਔਂਕੜਾਂ ਸੀ, ਫਿਰ ਵੀ ਉਹਨਾਂ ਨੇ ਪੜ੍ਹਨ ਦੀ ਜਿਹੜੀ ਇੱਛਾ, ਪ੍ਰਬਲ ਇੱਛਾ ਜਿਹੜੀ, ਉਹ ਉਸ ਇੱਛਾ ਨੂੰ ਕਿਵੇਂ ਪੂਰਾ ਕੀਤਾ। ਠੀਕ ਹੈ ਬੇਟਾ, ਇਹ ਗੱਲ ਤੁਸੀਂ ਯਾਦ ਰੱਖਣੀ ਆ। ਅੱਜ ਸ਼ੁਰੂ ਕਰੀਏ ਆਪਣਾ ਪਾਠ ਮੁੱਢਲੀ ਅਵਸਥਾ। ਠੀਕ ਆ, ਇਹਦਾ ਪਾਰਟ 1 ਆ ਇਹ। ਪਹਿਲੇ ਪੈਰੇ 'ਚ ਦੇਖੋ ਬੇਟਾ ਕੀ ਦੱਸਿਆ ਰਾਈਟਰ ਨੇ। Principal teja singh ਕਹਿੰਦੇ ਨਾ, ਸੰਨ 1902 ਦੇ ਵਿੱਚ ਮੈਂ ਪੰਜਵੀਂ ਜਮਾਤ ਪਾਸ ਕੀਤੀ। ਦੇਖੋ, ਇਸ ਪੈਰੇ 'ਚ ਉਹਨਾਂ ਨੇ ਕੀ ਦੱਸਿਆ ਵੀ ਜਦੋਂ ਪੰਜਵੀਂ ਜਮਾਤ ਉਹਨਾਂ ਨੇ ਪਾਸ ਕਰ ਲਈ ਹੈ ਨਾ 1902 ਦੇ ਵਿੱਚ, ਦੇਖੋ ਕਿੰਨੇ ਸਾਲ ਪਹਿਲਾਂ ਅੱਜ ਤੋਂ, ਠੀਕ ਆ। ਉਹਨਾਂ ਦੇ ਘਰ ਵਾਲੇ ਕਹਿੰਦੇ ਵੀ ਜਿਹੜਾ ਸਾਡੇ ਪਿੰਡ ਪਟਵਾਰੀ ਆ ਉਹ ਤਿੰਨ ਜਮਾਤਾਂ ਹੀ ਪੜ੍ਹਿਆ ਹੋਇਆ ਤੇ ਜਿਹੜਾ ਨੰਬਰਦਾਰ ਆ ਉਹ ਚਾਰ ਜਮਾਤਾਂ ਪੜ੍ਹਿਆ, ਵੀ ਅਸੀਂ ਤੈਨੂੰ ਪੰਜ ਜਮਾਤਾਂ ਕਰਾਤੀਆਂ, ਵੀ ਹੋਰ ਤੂੰ ਕੀ ਲੈਣਾ, ਠੀਕ ਆ। ਇਸ ਲਈ ਕਹਿੰਦੇ ਮੈਂ ਘਰ ਬਹਿ ਗਿਆ। ਘਰ ਬਹਿ ਕੇ ਡੰਗਰ ਚਾਰੇ, ਹੱਟੀ ਕੀਤੀ, ਆਟਾ ਪਿਹਾਇਆ, ਬਾਲਣ ਲਿਆਂਦਾ ਤੇ ਹੋਰ ਹਰ ਤਰ੍ਹਾਂ ਦੇ ਪੇਂਡੂ ਕੰਮ ਕੀਤੇ, ਠੀਕ ਆ। ਡੰਗਰਾਂ ਨੂੰ ਨਾਲ ਲੈ ਕੇ ਬਾਗੀਆਂ ਦੇ ਨਾਲ ਜਾਂਦੇ, ਪਿੰਡ ਦੀਆਂ ਜੂਹਾਂ ਦੇ ਵਿੱਚ ਉਹਨਾਂ ਨੂੰ ਚਰਾਉਣ ਜਾਂਦੇ, ਛੱਪੜ ਦੇ ਕੰਢੇ ਤੇ ਜਾਂਦੇ, ਠੀਕ ਆ। ਇਸ ਤਰ੍ਹਾਂ ਕੀ ਸੀ, ਉਹਨਾਂ ਨੂੰ ਚਾਰ ਕੇ ਮਤਲਬ ਵਾਪਸ ਲੈ ਕੇ ਆਂਦੇ। ਫਿਰ Principal teja singh ਕਹਿੰਦੇ ਮੇਰੇ ਕੋਲ ਇੱਕ ਸੋਹਣੀ ਜਿਹੀ ਖੂੰਡੀ ਹੁੰਦੀ ਸੀ ਜਿਹਦੇ ਨਾਲ ਮੈਂ ਡੰਗਰਾਂ ਨੂੰ ਇੱਧਰ ਉੱਧਰ ਮੋੜ ਲੈਂਦਾ ਸੀ, ਉਹਨੂੰ ਘੁੰਗਰੂ ਲੱਗੇ ਹੁੰਦੇ ਸੀ। ਤੇ ਕਹਿੰਦੇ ਇੱਕ ਮੇਰੇ ਕੋਲ ਨਾ ਕਿੱਸਿਆਂ ਦੀ ਕਿਤਾਬ ਹੁੰਦੀ ਸੀ, ਜਦੋਂ ਕਿਤੇ ਬੈਠਦੇ ਸੀ ਤਾਂ ਕਹਿੰਦਾ ਮੈਂ ਕਿੱਸਿਆਂ ਦੀ ਕਿਤਾਬ ਆਪਣੇ ਕੋਲ ਰੱਖੀ ਹੋਈ ਸੀ ਤੇ ਉਹ ਮੇਰੇ ਨਾਲ ਦੇ ਜਿਹੜੇ ਹੋਰ ਡੰਗਰ ਚਾਰਨ ਵਾਲੇ ਮੁੰਡੇ ਹੁੰਦੇ ਸੀ ਉਹਨਾਂ ਨੂੰ ਪੜ੍ਹ ਪੜ੍ਹ ਕੇ ਸੁਣਾਉਂਦਾ ਸੀ। ਫਿਰ ਕਹਿੰਦੇ ਇੱਕ ਮੇਰੇ ਕੋਲ ਮਸ਼ਹੂਰ ਆਲਮ ਜੰਤਰੀ ਵੀ ਹੁੰਦੀ ਸੀ ਨਾਲ, ਉਹਦੇ ਵਿੱਚੋਂ ਕੀ ਦੱਸਦੇ ਸੀ, ਮੀਂਹ ਝੱਖੜ ਦੇ ਆਉਣ ਦੀਆਂ ਤਰੀਕਾਂ ਪੜ੍ਹ ਪੜ੍ਹ ਕੇ ਉਹਨਾਂ ਨੂੰ ਦੱਸਦੇ ਸੀ ਤੇ ਪਿੱਛੇ ਪਾ ਕੇ ਲੋਕਾਂ ਦੀਆਂ ਕਿਸਮਤਾਂ ਪੜ੍ਹ ਕੇ ਸੁਣਾਉਂਦੇ ਸੀ ਵੀ ਤੇਰੇ ਨਾਲ ਆਹ ਹੋਣ ਵਾਲਾ, ਤੇਰੇ ਨਾਲ ਆਹ ਹੋਣ ਵਾਲਾ, ਏਦਾਂ। ਦੇਖੋ, ਦੂਜੇ ਪੈਰੇ ਦੇ ਵਿੱਚ Principal teja singh ਜੀ ਨੇ ਨਾ ਇੱਕ ਘਟਨਾ ਦੱਸੀ ਆ। ਕਹਿੰਦੇ ਇੱਕ ਵਾਰ ਨਾ ਮੈਨੂੰ ਸੂਹਾਂ ਦੇ ਵਿੱਚ ਲੱਗੇ ਜੰਦਰਾਂ ਤੋਂ ਆਟਾ ਭਿਉਣ ਲਈ ਕਣਕ ਦੀ ਬੋਰੀ ਦੇ ਕੇ ਘੱਲਿਆ ਗਿਆ। ਸੂਹਾਂ ਬੇਟਾ, ਸੂਹਾਂ ਦਾ ਮਤਲਬ ਹੁੰਦਾ ਜਿੱਦਾਂ, ਠੀਕ ਆ, ਨਦੀ ਕਹਿ ਲਓ ਕੋਈ। ਸੂਹਾਂ ਵਿੱਚ ਲੱਗੇ ਜੰਦਰਾਂ ਤੇ ਆਟਾ ਭਿਉਣ ਲਈ ਕਣਕ ਦੀ ਬੋਰੀ ਦੇ ਕੇ ਘੱਲਿਆ ਤੇ ਉਹਨਾਂ ਦੇ ਨਾਲ ਸੀ ਤਾਇਆ ਜਗਨਨਾਥ, ਠੀਕ ਆ। ਉਹ Principal teja singh ਦੱਸਦੇ ਵੀ ਸਾਰਾ ਦਿਨ ਤਾਂ ਮੈਂ ਉੱਥੇ ਰੇਤ ਦੇ ਵਿੱਚ ਖੇਡਦਾ ਰਿਹਾ, ਠੀਕ ਆ। ਕਣਕ ਭਿਉਣ ਦੀ ਵਾਰੀ ਰਾਤ ਨੂੰ 9 ਵਜੇ ਆਈ। ਅੱਧੀ ਰਾਤ ਦੇ ਮਗਰੋਂ ਬੋਰੀ ਪੀਠੀ ਗਈ, ਠੀਕ ਆ, ਮਤਲਬ ਕਣਕ ਪੀਸੀ ਗਈ। ਫਿਰ ਮੈਂ ਤੇ ਜਗਨਨਾਥ ਆਪੋ ਆਪਣੀ ਬੋਰੀ ਚੁੱਕ ਕੇ ਪਿੰਡ ਵੱਲ ਤੁਰ ਪਏ। ਕਹਿੰਦਾ ਰਸਤੇ ਵਿੱਚ ਨਾ ਸੀਵੇ ਆਉਣੇ ਸੀ ਜਿੱਥੇ ਅਰਬੀ ਪੜ੍ਹਾਉਣ ਵਾਲਾ ਚੰਦਰਭਾਨ ਸਾੜਿਆ ਗਿਆ ਸੀ, ਭਾਵ ਉਹਦੀ ਚਿਖਾ ਸੀ ਉੱਥੇ। ਤੇ ਕਹਿੰਦੇ ਸਨ ਕਿ ਹਿੰਦੂ ਕੋ ਅਰਬੀ ਪੜ੍ਹਾਉਣ ਵਾਲਾ ਆਦਮੀ ਜ਼ਰੂਰ ਜਿੰਨ ਬਣ ਜਾਂਦਾ। ਉਹਨਾਂ ਦੇ ਮਨ 'ਚ ਨਾ ਇੱਕ ਡਰ ਬੈਠਿਆ ਹੋਇਆ ਸੀ ਵੀ ਜਿਹੜਾ ਹਿੰਦੂ ਬੰਦਿਆਂ ਨੂੰ ਅਰਬੀ ਪੜ੍ਹਾਉਂਦਾ ਵਾ, ਉਹ ਜਿੰਨ ਬਣ ਜਾਂਦਾ। ਜਗਨਨਾਥ ਨੇ ਮੈਨੂੰ ਕਿਹਾ ਵੀ ਬਚ ਕੇ ਲੰਘੀਂ, ਰਸਤੇ ਵਿੱਚ ਚੰਦਰਭਾਨ ਦੀ ਚਿਹਾਣੀ ਆਉਣੀ। ਚਿਹਾਣੀ ਮਤਲਬ ਉਹਦੀ ਚੀਖਾ। ਉਹਦੀ ਨਿਸ਼ਾਨੀ ਕੀ ਹੈ? ਕਹਿੰਦਾ ਉਹਦੀ ਨਿਸ਼ਾਨੀ ਆ ਵੀ ਲਾਲ ਟਾਕੀ ਆ, ਦੋ ਚਾਰ ਕੀਲੀਆਂ ਉੱਤੇ ਵਿਛੀ ਹੋਊ। Principal teja singh ਕਹਿੰਦੇ ਅਸੀਂ 2 ਕੁ ਵਜੇ ਚੱਲੇ ਤੇ ਦਿਲ ਵਿੱਚ ਚੰਦਰਭਾਨ ਕੋਲੋਂ ਬਚ ਕੇ ਲੰਘਣ ਦੀਆਂ ਸੋਚਾਂ ਸੋਚਦੇ ਗਏ, ਪਰ ਹੋਈ ਉਹ ਗੱਲ ਜਿਹਦਾ ਡਰ ਸੀ। ਕਹਿੰਦੇ ਅਸੀਂ ਉੱਧਰ ਨੂੰ ਜਾਣਾ ਨਹੀਂ ਚਾਹੁੰਦੇ ਸੀ, ਪਰ ਸਾਡੇ ਪੈਰ ਸਾਨੂੰ ਉੱਧਰ ਹੀ ਲੈ ਗਏ ਜਿੱਧਰ ਚੰਦਰਭਾਨ ਨੂੰ ਸਾੜਿਆ ਗਿਆ ਸੀ। ਜਗਨਨਾਥ ਨੇ ਚੀਕ ਮਾਰ ਕੇ ਕਿਹਾ, ਆਹ ਈ ਚੰਦਰਭਾਨ ਵਾਲੀ ਥਾਂ। ਕਹਿੰਦਾ ਆ ਤਾਂ ਆਪਾਂ ਉੱਥੇ ਹੀ ਆ ਗਏ। Principal teja singh ਕਹਿੰਦੇ ਇਹ ਸੁਣ ਕੇ ਮੇਰੇ ਸਿਰ ਤੋਂ ਬੋਰੀ ਡਿੱਗ ਗਈ, ਪਰ ਜਗਨਨਾਥ ਤ੍ਰਹਿ ਕੇ ਭੱਜ ਗਿਆ। ਤ੍ਰਹਿ ਕੇ ਮਤਲਬ ਡਰ ਕੇ, ਡਰ ਕੇ ਭੱਜ ਗਿਆ ਤੇ ਵਗੇਤਕ ਪਿੰਡ ਜਾ ਅੱਪੜਿਆ। ਵਗੇਤਕ ਪਿੰਡ ਦੇ ਵਿੱਚ ਚਲਿਆ ਗਿਆ, ਉਹ ਤਾਂ ਭੱਜ ਗਿਆ ਨਾਲ ਦਾ ਜਿਹੜਾ ਤਾਇਆ ਜਗਨਨਾਥ ਸੀ, ਠੀਕ ਆ। Principal teja singh ਕਹਿੰਦੇ ਮੈਂ ਬੋਰੀ ਨੂੰ ਛੱਡ ਕੇ ਕਿਵੇਂ ਜਾਂਦਾ? ਕਹਿੰਦੇ ਮੈਂ ਉੱਥੇ ਹੀ ਬੋਰੀ ਚੁਕਾਉਣ ਵਾਲਾ ਕੋਈ ਵੀ ਨਹੀਂ ਸੀਗਾ, ਠੀਕ ਆ। ਇਸ ਲਈ ਕਹਿੰਦਾ ਮੈਂ ਖੂਹ ਦੇ ਕੋਲ ਚਲਾ ਗਿਆ ਤੇ ਡਰ ਤੋਂ ਬਚਣ ਲਈ ਨਾ ਇੱਕ ਤੂਤ ਨੂੰ ਜੱਫੀ ਪਾ ਲਈ। ਕਹਿੰਦਾ ਜਦੋਂ ਸਵੇਰੇ ਥੋੜ੍ਹਾ ਜਿਹਾ ਚਾਨਣ ਹੋਇਆ ਤਾਂ ਮੇਰੀ ਨਜ਼ਰ ਆਟੇ ਦੀ ਬੋਰੀ ਵੱਲ ਹੀ ਲੱਗੀ ਰਹੀ, ਹੈ ਨਾ। ਜਿੰਨਾ ਟਾਈਮ ਮੈਂ ਉੱਥੇ ਖੜ੍ਹਾ ਰਿਹਾ ਵੀ ਮੇਰਾ ਧਿਆਨ ਬੋਰੀ ਵੱਲ ਹੀ ਸੀ। ਕਹਿੰਦਾ ਜਦ ਥੋੜ੍ਹਾ ਚਾਨਣ ਹੋਇਆ ਤਾਂ ਤੂਤ ਨੂੰ ਛੱਡ ਕੇ ਹੌਲੀ ਹੌਲੀ ਮੈਂ ਬੋਰੀ ਵੱਲ ਗਿਆ ਤੇ ਕਿਸੇ ਰਾਹ ਜਾਂਦੇ ਪਾਸੋਂ ਬੋਰੀ ਚੁਕਵਾ ਕੇ ਘਰ ਲੈ ਆਇਆ। ਇਹ ਘਟਨਾ ਬਿਆਨ ਕੀਤਾ। ਦੇਖੋ ਬੇਟਾ, ਇਹ ਤੁਹਾਨੂੰ ਕੁਐਸਚਨ ਵੀ ਆਣਾ, ਠੀਕ ਆ। ਇਹ ਘਟਨਾ ਤੁਸੀਂ ਇੱਦਾਂ ਹੀ ਲਿਖ ਦੇਣੀ ਹੈ ਜੋ ਤੁਹਾਨੂੰ ਸਮਝ ਆਇਆ। ਅਗਲੇ ਪੈਰੇ 'ਚ ਦੇਖੋ ਬੇਟਾ, ਅਗਲੇ ਪੈਰੇ 'ਚ Principal teja singh ਕਹਿੰਦੇ ਮੈਂ ਜ਼ਿੰਦਗੀ ਨਾਲ ਰਾਜੀ ਨਹੀਂ ਸੀ। ਹਰ ਵੇਲੇ ਮੈਨੂੰ ਇਹੀ ਸੁਪਨੇ ਆਉਂਦੇ ਰਹਿੰਦੇ ਸੀ ਵੀ ਮੈਂ ਸ਼ਹਿਰ ਜਾਵਾਂ ਤੇ ਜਾ ਕੇ 16 ਜਮਾਤਾਂ ਪੜ੍ਹਾਂ, ਠੀਕ ਆ, ਤੇ ਪੜ੍ਹ ਕੇ ਮੈਂ ਹੋਰ ਪੜ੍ਹਾਵਾਂ ਕਿਸੇ ਨੂੰ। ਇਹ ਉਹਨਾਂ ਦਾ ਏਮ ਸੀ ਜ਼ਿੰਦਗੀ ਦਾ। ਉਹ ਇਹ ਸੋਚਦੇ ਸੀ ਵੀ ਮੈਨੂੰ ਮੌਕਾ ਮਿਲਣਾ ਚਾਹੀਦਾ ਵੀ ਮੈਂ ਅੱਗੇ ਹੋਰ ਪੜ੍ਹਨਾ ਵਾ। ਫਿਰ ਦੱਸਦੇ ਆ ਉਹ ਕਹਿੰਦੇ ਨੰਬਰਦਾਰ ਨੂਰ ਖਾਨ ਨੇ ਮੈਨੂੰ ਤਸਵੀਰਾਂ ਖਿੱਚਣ ਦਾ ਸ਼ੌਂਕ ਪਾਤਾ ਤੇ ਇੱਕ ਉਹਨਾਂ ਦਾ ਗਵਾਂਢੀ ਹੁੰਦਾ ਸੀ ਈਸਰ ਦਾਸ, ਉਹਨੇ ਉਹਨੂੰ ਪੁਰਾਣਾ ਸਾਹਿਤ ਹੈ ਜਿਹੜਾ ਉਹ ਪੜ੍ਹਨ ਦੀ ਚਾਟ ਲਵਾਈ। ਚਾਟ ਲਵਾਈ ਮਤਲਬ ਸ਼ੌਂਕ ਪਾਇਆ ਉਹਨਾਂ ਨੂੰ। ਕਹਿੰਦੇ ਉਸਨੇ ਰਮਾਇਣ, ਮਹਾਭਾਰਤ, ਭਗਵਤ ਆਦਿ ਦੀਆਂ ਸਾਰੀਆਂ ਕਥਾ ਕਹਾਣੀਆਂ ਪੜ੍ਹ ਕੇ ਮੈਨੂੰ ਹੋਰ ਦਾ ਹੋਰ ਹੀ ਬਣਾ ਦਿੱਤਾ, ਠੀਕ ਆ। ਭਾਵ ਉਹਨਾਂ ਦਾ ਮਤਲਬ ਸੋਚ ਜਿਹੜੀ ਚੇਂਜ ਹੋ ਗਈ। ਹੁਣ ਤੱਕ ਮੈਨੂੰ ਜੋ ਵੀ ਵਾਕਫੀ ਕਹਿੰਦੇ ਹਿੰਦੂ ਮਤ ਸੰਬੰਧੀ ਆਪਣੇ ਲੈਕਚਰਾਂ ਜਾਂ ਕਿਤਾਬਾਂ ਵਿੱਚ ਵਰਤਣੀ ਪਈ। ਕਹਿੰਦੇ ਜਦੋਂ ਮੈਂ ਆਪਣੇ ਲੈਕਚਰ ਦਿੰਦਾ ਸੀ, ਠੀਕ ਆ, ਬੱਚਿਆਂ ਨੂੰ ਪੜ੍ਹਾਉਂਦਾ ਸੀ, ਤਾਂ ਮੈਨੂੰ ਜੋ ਵੀ ਜਾਣਕਾਰੀ ਉਹ ਕਿਤਾਬਾਂ 'ਚੋਂ ਹੋਈ ਉਹੀ ਮੇਰੇ ਕੰਮ ਆਈ। Principal teja singh ਕਹਿੰਦੇ ਜਿਹੜੀ ਜਾਣ ਪਛਾਣ ਬਚਪਨ 'ਚ ਪੱਲੇ ਪੈਂਦੀ ਆ ਉਹ ਤੋੜ ਨਿਭਦੀ ਆ। ਭਾਵ ਕਿ ਜਦੋਂ ਬੱਚਾ ਛੋਟਾ ਹੁੰਦਾ ਜਿਹੜੀ ਚੀਜ਼ਾਂ ਉਹਨੂੰ ਯਾਦ ਹੋ ਜਾਂਦੀਆਂ ਨਾ ਉਹ ਭੁੱਲਦੀਆਂ ਨਹੀਂ ਹੈਗੀਆਂ।
ਨਾ। ਪਿੱਛੋਂ ਜਾ ਕੇ ਨਾ ਉਹ ਯਾਦਾਂ ਰਹਿੰਦੀਆਂ ਤੇ ਨਾ ਉਹ ਸ਼ੌਂਕ, ਪਰ ਜਦੋਂ ਇਨਸਾਨ ਵੱਡਾ ਹੋ ਜਾਂਦਾ ਹੈ ਨਾ, ਫਿਰ ਉਹ ਯਾਦਾਂ ਵੀ ਨਹੀਂ ਰਹਿੰਦੀਆਂ ਤੇ ਨਾ ਹੀ ਉੱਦਾਂ ਦੇ ਸ਼ੌਂਕ ਰਹਿੰਦੇ ਬਚਪਨ ਵਾਲੇ। ਅਗਲੇ ਪੈਰੇ 'ਚ ਕੀ ਦੱਸਿਆ ਉਹਨਾਂ ਨੇ? ਇਹਦੇ 'ਚ ਵੀ ਇੱਕ ਘਟਨਾ ਦੱਸੀ। ਕਹਿੰਦੇ, ਹਿੰਦ ਦੇ ਇਤਿਹਾਸ ਅਤੇ ਨਾਟਕ ਵੱਲ ਮੇਰੀ ਰੁਚੀ ਹੋਲੀਆਂ ਵਿੱਚ ਜਦੋਂ ਪਿੰਡ ਸਾਰਾ ਝਾਕੀਆਂ ਕੱਢਦਾ ਸੀ ਨਾ, ਉਦੋਂ ਬਣੀ। ਕਹਿੰਦੇ ਹਿੰਦ ਦੇ ਇਤਿਹਾਸ ਤੇ ਨਾਟਕ ਵੱਲ। ਕਹਿੰਦੇ, ਇੱਕ ਵਾਰੀ ਮੈਂ ਰਾਜਾ ਹਰੀਸ਼ ਚੰਦਰ ਦੀ ਰਾਣੀ ਤਾਰਾਮਤੀ ਦਾ ਪਾਰਟ ਅਦਾ ਕਰ ਰਿਹਾ ਸੀ ਤੇ ਮੇਰੇ ਮੂੰਹੋਂ ਨਾ ਲਫ਼ਜ਼ ਨਿਕਲੇ, "ਰੇ ਪੰਡਤ, ਕਾਸ਼ੀ ਕਾ ਰਸਤਾ ਕਿਹੜਾ ਹੈ?" ਕਹਿੰਦਾ ਇਹ ਸੁਣ ਕੇ ਇੱਕ ਬੇਅੰਤ ਸਿੰਘ ਨਾਮ ਦਾ ਬੰਦਾ ਨਾ ਆਡੀਅੰਸ ਵਿੱਚੋਂ ਉੱਠ ਗਿਆ ਤੇ ਸਟੇਜ ਤੇ ਗਿਆ ਤੇ ਮੈਨੂੰ ਥੱਪੜ ਮਾਰ ਕੇ ਕਹਿਣ ਲੱਗਿਆ ਵੀ ਤੈਨੂੰ ਕਿੰਨੇ ਸਾਲ ਹੋ ਗਏ ਪੜ੍ਹਦੇ ਨੂੰ, ਹਜੇ ਵੀ ਤੂੰ ਕਿਹੜਾ ਹੀ ਕਹਿੰਦਾ ਹੈ। ਪ੍ਰਿੰਸੀਪਲ ਸਾਹਿਬ ਦੱਸਦੇ ਆ ਵੀ ਜਿਹੜੇ ਇਹ ਘਰੋਗੀ ਸਾਂਗਾਂ ਨੂੰ ਵੇਖਣ ਲਈ 10-10 ਪਿੰਡਾਂ ਦੇ ਲੋਕੀ ਆਉਂਦੇ ਸਨ। ਕਈ ਕਈ ਦਿਨ ਪਿੰਡਾਂ ਵਿੱਚ ਗਹਿਮਾ ਗਹਿਮ ਲੱਗੀ ਰਹਿੰਦੀ ਸੀ, ਵੀ ਜਿਹੜੇ ਉਹ ਇਕੱਠੇ ਹੋ ਕੇ ਝਾਕੀਆਂ ਕੱਢਦੇ ਸੀ ਲੋਕ, ਉਹਨਾਂ ਨੂੰ ਦੇਖਣ ਲਈ ਕਈ ਕਈ ਪਿੰਡਾਂ ਦੇ ਲੋਕ ਆਉਂਦੇ ਸੀ। ਫਿਰ ਉਹ ਦੱਸਦੇ ਆ ਆਪਣੇ ਇੱਕ ਗੁਆਂਢੀ ਬਾਰੇ, ਜਿਹਦੇ ਵਿੱਚ ਉਹ ਗੱਲ ਕਰਦੇ ਆ ਗੁਆਂਢੀ ਬਖਸ਼ੀ ਜੈ ਕਿਸ਼ਨ ਦੀ। ਇਹਦੇ ਵਿੱਚ ਦੱਸਦੇ ਆ, ਕਹਿੰਦੇ ਜਦੋਂ ਸਾਡੇ ਪਿੰਡ ਨਾ ਇੱਕ ਦੋ ਵਾਰੀ ਰਾਸਧਾਰੀਆਂ ਦੀਆਂ ਮੰਡਲੀਆਂ ਆਈਆਂ ਤਾਂ ਉਹ ਗੁਆਂਢੀ ਬਖਸ਼ੀ ਜੈ ਕਿਸ਼ਨ ਦੇ ਘਰ ਹੀ ਰਹਿੰਦੇ ਸੀ। ਉਹਨਾਂ ਨੂੰ ਮਿਲਣ ਗਿਲਣ ਨਾਲ ਮੇਰੀ ਰੁਚੀ ਹਿੰਦ ਦੀਆਂ ਪੁਰਾਤਨ ਕਥਾ ਕਹਾਣੀਆਂ ਵੱਲ ਵਧਦੀ ਗਈ ਅਤੇ ਨਾਟਕੀ ਵਿਖਾਵਿਆਂ ਦਾ ਸ਼ੌਕ ਪੈਂਦਾ ਗਿਆ। ਉਹ ਦੱਸਦੇ ਆ, ਫਿਰ ਉਹ ਜੈ ਕਿਸ਼ਨ ਬਾਰੇ ਦੱਸਦੇ ਆ ਵੀ ਜੈ ਕਿਸ਼ਨ ਦਾ ਜਿਹੜਾ ਪਿਤਾ ਸੀਗਾ, ਉਹ ਫਾਰਸੀ ਤੇ ਸੰਸਕ੍ਰਿਤ ਦਾ ਆਲਮ ਸੀ। ਆਲਮ ਮਤਲਬ ਬਹੁਤ ਜ਼ਿਆਦਾ ਗਿਆਨ ਸੀ ਉਹਨੂੰ। ਉਹ ਸਿੱਖਾਂ ਦੇ ਰਾਜ ਵਿੱਚ ਸਰਕਾਰੀ ਅਹਿਲਕਾਰ ਰਿਹਾ ਸੀ।
ਉਹਦੇ ਕੋਲ ਪੁਰਾਣੀਆਂ ਲਿਖਤਾਂ ਤੇ ਫਾਈਲਾਂ ਪਈਆਂ ਹੁੰਦੀਆਂ ਸੀ, ਜਿਨ੍ਹਾਂ ਨੂੰ Principal teja singh ਬੜੇ ਸ਼ੌਂਕ ਨਾਲ ਪੜ੍ਹਦੇ ਸੀ, ਠੀਕ ਆ, ਬੜੇ ਸ਼ੌਂਕ ਨਾਲ ਦੇਖਦੇ ਸੀ। ਸਰਕਾਰੀ ਕਾਗਜ਼ ਫਾਰਸੀ 'ਚ ਲਿਖੇ ਹੁੰਦੇ ਸੀ, ਪਰ ਉਹਨਾਂ ਦੇ ਸਿਰ ਉੱਤੇ ਸਦਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਫਾਰਸੀ ਅੱਖਰਾਂ ਵਿੱਚ ਲਿਖਿਆ ਹੁੰਦਾ ਸੀ। ਅਗਲੇ ਪੈਰੇ 'ਚ ਕਹਿੰਦੇ ਆ, ਜਦੋਂ ਜੈ ਕਿਸ਼ਨ ਦਾ ਪਿਤਾ ਬਿਰਧ ਹੋ ਗਿਆ, ਉਹ ਆਪਣਾ ਅੰਤ ਨੇੜੇ ਆਉਂਦਾ ਜਾਣ ਕੇ ਕਾਸ਼ੀ ਜੀ ਬਨਾਰਸ ਚਲਾ ਗਿਆ, ਨਾਲ ਸਾਰੇ ਟੱਬਰ ਨੂੰ ਲੈ ਗਿਆ। ਕਈ ਵਰ੍ਹੇ ਮੌਤ ਨੂੰ ਉਡੀਕਣ ਤੋਂ ਮਗਰੋਂ ਵੀ ਜਦ ਅੰਤ ਨਾ ਹੋਇਆ ਤਾਂ ਉਹ ਆਪ ਉੱਥੇ ਹੀ ਰਹਿ ਪਿਆ, ਪਰ ਬਾਕੀ ਦਾ ਸਾਰਾ ਟੱਬਰ ਪਰਤ ਆਇਆ।
ਉਸ ਦਾ ਪੋਤਰਾ, ਮਤਲਬ ਕਿ ਜੈ ਕਿਸ਼ਨ ਦਾ ਬੇਟਾ ਬਖਸ਼ੀ ਕਿਰਪਾ ਰਾਮ, ਕਈ ਵਾਰੀ Principal teja singh ਦੇ ਘਰ ਆਉਂਦਾ ਤੇ ਆਪਣੇ ਨਾਲ ਕ੍ਰਿਸ਼ਨ ਦੀ ਮੂਰਤੀ ਨੂੰ ਲਿਆਉਂਦਾ, ਨਿੱਤ ਉੱਠ ਕੇ ਧੂਪ ਦੀਪ ਕਰਕੇ ਪੂਜਾ ਕਰਦਾ। ਬੰਬਈ ਤੇ ਪਟਿਆਲੇ ਜਦੋਂ ਮੇਰੇ ਘਰ ਪੂਜਾ ਕਰਦਾ ਤਾਂ ਮੇਰਾ ਜੀ ਬਹੁਤ ਪ੍ਰਸੰਨ ਹੁੰਦਾ। ਇਹ Principal teja singh ਜੀ ਦੱਸਦੇ ਆ ਵੀ ਜਦੋਂ ਉਹ ਮੇਰੇ ਘਰ ਹੁੰਦਾ ਸੀ ਤੇ ਧੂਫ ਕਰਦਾ ਤਾਂ ਕਹਿੰਦੇ ਮੈਨੂੰ ਬੜੀ ਖੁਸ਼ੀ ਹੁੰਦੀ। ਉਸ ਦੇ ਪਿਆਰ ਅਤੇ ਮਿਹਰਬਾਨੀਆਂ ਵਿੱਚੋਂ ਮੈਨੂੰ ਇੱਕ ਗੱਲ ਸਦਾ ਚੇਤੇ ਰਹਿੰਦੀ ਹੈ। ਕਹਿੰਦੇ ਉਹ ਬਹੁਤ ਪਿਆਰ ਨਾਲ ਪੇਸ਼ ਆਉਂਦਾ ਸੀ, ਹੈ ਨਾ, ਬਹੁਤ ਮਿਹਰਬਾਨੀਆਂ ਕੀਤੀਆਂ ਉਹਨੇ ਮੇਰੇ ਉੱਤੇ। ਦੱਸਦੇ ਆ, ਕਹਿੰਦੇ ਇੱਕ ਵਾਰੀ ਜਦੋਂ ਮੈਂ ਕੈਦ ਹੋ ਗਿਆ ਸੀ ਤਾਂ ਸਰਦਾਰ ਚਰਨਜੀਤ ਸਿੰਘ ਵਾਂਗੂ ਇੱਕ ਚੋਖੀ ਰਕਮ ਮੇਰੀ ਸਹਾਇਤਾ ਲਈ ਲਿਆਇਆ ਸੀ, ਭਾਵੇਂ ਮੇਰੀ ਪਤਨੀ ਨੇ ਧੰਨਵਾਦ ਸਹਿਤ ਮੋੜ ਦਿੱਤੀ ਸੀ। ਯਾਦ ਰੱਖਣਾ ਨਾਮ ਬਖਸ਼ੀ ਕਿਰਪਾ ਰਾਮ, ਠੀਕ ਆ।
ਕਿਹਦਾ ਬੇਟਾ ਸੀ? ਜੈ ਕਿਸ਼ਨ ਦਾ, ਬਖਸ਼ੀ ਜੈ ਕਿਸ਼ਨ ਦਾ। ਓਕੇ, ਇਹ ਹੋ ਗਿਆ ਬੇਟਾ ਤੁਹਾਡਾ ਇਸ ਪਾਠ ਦਾ ਪਹਿਲਾ ਪਾਰਟ, ਮੁੱਢਲੀ ਅਵਸਥਾ। ਅਗਲੇ ਲੈਕਚਰ 'ਚ ਆਪਾਂ ਕਰਾਂਗੇ ਮਿਡਲ ਦੀ ਪੜ੍ਹਾਈ, ਠੀਕ ਆ? ਉਹਨੂੰ ਐਕਸਪਲੇਨ ਕਰਕੇ ਸਮਝਾਉਂਗੀ। ਓਕੇ ਜੀ, ਮਿਲਦੇ ਹਾਂ ਫਿਰ ਅਗਲੇ ਲੈਕਚਰ 'ਚ। ਧੰਨਵਾਦ।